ਮੇਰੇ ਮਾਸੀ ਦੇ ਪੁੱਤਰ ਦਾ ਸੀਗਾ, ਮਾਸੜ ਤੇ ਮਾਸੜ ਦਾ ਬੇਟਾ ਆ ਰਹੇ ਸੀਗੇ ਤੇ ਉਹ ਗੱਡੀ ਜਦੋਂ ਇਹਨਾਂ ਨੇ ਗੱਡੀ ਪਿੱਛੋਂ ਮਾਰੀ ਆ, ਜਿਹੜੀ ਗੱਡੀ ਸੀਗੀ ਲੇਡੀਜ਼ ਨੇ, ਤੇ ਉਹ ਆਪਣੀ ਨੰਬਰ ਪਲੇਟ ਵੀ ਇਹਨਾਂ ਕੋਲ ਆ, ਇੱਥੇ ਡਿੱਗੀ ਹੋਈ ਸੀਗੀ, ਉਹ ਵੀ ਸਾਡੇ ਕੋਲ ਆ ਤੇ ਸਾਰੇ ਸਬੂਤ ਸਾਡੇ ਕੋਲ ਆ। ਕੋਈ ਸਾਡੀ ਸਵੇਰ ਦੇ ਇੱਥੇ 8 ਵਜੇ ਦੇ ਆ ਕੇ ਬੈਠੇ ਆ, ਕੋਈ ਸੁਣਵਾਈ ਨਹੀਂ ਕਰਦੇ। ਦੋ ਲਾਸ਼ਾਂ ਘਰੋਂ ਚਲ ਗਈਆਂ ਆ, ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ।
ਬੱਸ ਆ ਰਹੀ ਸੀ ਜਲੰਧਰ ਤੋਂ KAPURTHALA ਸਾਈਡ, ਪੀਰ ਚੌਧਰੀ ਦੇ ਮੋੜ ਦੇ ਬਰਾਬਰ ਆ ਕੇ KAPURTHALA ਸਾਈਡ ਤੋਂ ਆਲਟੋ ਗਈ ਜਲੰਧਰ ਵੱਲ ਨੂੰ, ਤੇ ਕਰੀਮ ਜਿਹਾ ਕਲਰ ਦੀ ਆਲਟੋ ਸੀ, ਉਹਦੇ ਵਿੱਚ ਮੋਟਰਸਾਈਕਲ ਵੱਜਦਾ ਮੈਂ ਦੇਖਿਆ, ਬੱਸ ਦੇ ਅੱਗਿਓਂ ਵੱਜਾ। ਪਤਾ ਇਹ ਲੱਗਾ ਕਿ ਉਹ ਬੀਬੀ ਦੇ ਮੁਤਾਬਕ ਉਸ ਲੇਡੀ ਦੇ ਕਿ ਇਹ ਬੱਸ ਨਾਲ ਟਕਰਾ ਕੇ ਮੇਰੇ ਦੇ ਅੱਗੇ ਡਿੱਗੇ ਆ। ਬੱਸ ਵਾਲਿਆਂ ਨੇ ਵੈਰੀਫਾਈ ਕੀਤਾ ਮੈਂ ਵੀ ਬੱਸ ਤੇ ਕੋਈ ਝਰੀਟ ਨਹੀਂ ਸੀ, ਕੋਈ ਨਿਸ਼ਾਨ ਨਹੀਂ ਸੀ ਉਸ ਦੇ।
ਸਾਰੀ ਇਨਕੁਆਰੀ ਹੋਣੀ ਚਾਹੀਦੀ ਆ। ਸਾਡੀ punjab sarkar ਨੂੰ ਇਹੋ ਬੇਨਤੀ ਹੱਥ ਜੋੜ ਕੇ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਆ।
ਥੱਲਿਓਂ ਕੱਢਿਆ ਬੰਦਾ।
ਮੇਰੇ ਮਾਸੀ ਦੇ ਪੁੱਤਰ ਦਾ ਸੀਗਾ, ਮਾਸੜ ਤੇ ਮਾਸੜ ਦਾ ਬੇਟਾ ਆ ਰਹੇ ਸੀਗੇ ਤੇ ਉਹ ਗੱਡੀ ਜਦੋਂ ਇਹਨਾਂ ਨੇ ਗੱਡੀ ਪਿੱਛੋਂ ਮਾਰੀ ਆ, ਜਿਹੜੀ ਗੱਡੀ ਸੀਗੀ ਲੇਡੀਜ਼ ਨੇ, ਤੇ ਉਹ ਆਪਣੀ ਨੰਬਰ ਪਲੇਟ ਵੀ ਇਹਨਾਂ ਕੋਲ ਆ, ਇੱਥੇ ਡਿੱਗੀ ਹੋਈ ਸੀਗੀ, ਉਹ ਵੀ ਸਾਡੇ ਕੋਲ ਆ ਤੇ ਸਾਰੇ ਸਬੂਤ ਸਾਡੇ ਕੋਲ ਆ। ਕੋਈ ਸਾਡੀ ਸਵੇਰ ਦੇ ਇੱਥੇ 8 ਵਜੇ ਦੇ ਆ ਕੇ ਬੈਠੇ ਆ, ਕੋਈ ਸੁਣਵਾਈ ਨਹੀਂ ਕਰਦੇ। ਦੋ ਲਾਸ਼ਾਂ ਘਰੋਂ ਚਲ ਗਈਆਂ ਆ, ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ। punjab police ਮੁਰਦਾਬਾਦ, punjab police ਮੁਰਦਾਬਾਦ ਆ।
ਤੁਸੀਂ ਕਦੋਂ ਦੇ ਇੱਥੇ ਥਾਣੇ ਗਏ ਹੋਏ ਆ?
ਅਸੀਂ ਸਵੇਰ ਦੇ 8 ਵਜੇ ਦੇ ਆਏ ਹੋਏ ਆ ਜੀ ਇੱਥੇ, ਕੋਈ ਸਾਡੇ ਸੁਣਦਾ ਜੀ, ਕੋਈ ਗੱਲ ਨਹੀਂ ਬਾਤ ਨਹੀਂ ਸੁਣਦਾ ਕੋਈ ਵੀ, ਕਿਸੇ ਨੇ ਸੁਣਵਾਈ ਨਹੀਂ ਕੀਤੀ।
ਕਿਸੇ ਨੇ ਕੁਝ ਨਹੀਂ ਸੁਣਿਆ ਭਾਈ, ਖੜੇ ਆ ਸਵੇਰ ਦੇ।
ਦੋ ਲਾਸ਼ਾਂ ਘਰੋਂ ਚਲ ਗਈਆਂ ਮਹਾਰਾਜ, ਦੋ ਲਾਸ਼ਾਂ। ਰਾਤ ਦਾ 5:30 6 ਵਜੇ ਦਾ ਐਕਸੀਡੈਂਟ ਕਰਕੇ ਉਹ ਭੱਜੀ ਹੋਈ ਆ, ਨਾ ਉਹਨੂੰ police ਵਾਲੇ ਚੱਕ ਕੇ ਲਿਆਏ ਆ, ਨਾ ਉਹਦੇ ਕੋਈ ਇਨਕੁਆਰੀ ਕੀਤੀ।
ਪੋਲੀਟੀਕਲ ਲਿੰਕ ਹੈ ਉਹਨਾਂ ਦੇ?
ਹਾਂਜੀ ਹਾਂਜੀ ਹਾਂਜੀ, punjab police ਨੇ ਪੈਸੇ ਖਾ ਲਏ ਰਾਤੀ।
ਪੋਲੀਟੀਕਲ ਲਿੰਕ ਹੈ ਜਿਹੜੇ ਨਹੀਂ ਚੱਕੇ?
ਜਿਹੜੇ ਬੰਦੇ ਸੀਗੇ ਮੁਲਾਜ਼ਮ ਦੇ, ਦੋ ਮੁਲਾਜ਼ਮ ਵੀ ਸੀਗੇ ਜਿਹੜੇ ਚੱਕਿਆ ਉੱਥੇ ਲਾਗੇ, ਉਹਨਾਂ ਨੇ ਵੀ ਬਿਆਨ ਕੋਈ ਨਹੀਂ ਦਿੱਤਾ, ਨਾ ਉਹਨਾਂ ਨੇ ਐਫ ਆਰ ਦਰਜ ਨਾਲ ਕਰਾਈ ਆਓਗੇ। ਕੋਈ ਬੰਦਾ ਐਫ ਆਰ ਦਰਜ ਨਹੀਂ ਕਰਾਉਂਦਾ, ਕੋਈ ਨਾਲ ਨਹੀਂ ਤੁਰਿਆ police ਵਾਲਾ। ਰਾਤੀ ਬਿਆਨ ਲਿਖਿਆ ਨਹੀਂ ਕੋਈ ਵੀ। police ਪੈਸੇ ਖਾ ਗਈ ਆ ਰਾਤੀ, police ਨੇ ਪੈਸਾ ਖਾਧਾ ਹੋਇਆ ਤਾਂ ਕੋਈ ਸੁਣਵਾਈ ਨਹੀਂ ਕਰਦੇ, ਨਾ ਉਹ ਲੇਡੀਜ਼ ਨੂੰ ਲਿਆਂਦੇ ਆ।
ਹੁਣ ਕੀ ਮੰਗ
ਮੰਗ ਅਸੀਂ ਇਹੋ ਹੀ ਕਰਦੇ ਆ ਜੀ, ਸਾਨੂੰ ਇਨਸਾਫ ਮਿਲੇ। ਦੋ ਲਾਸ਼ਾਂ ਸਾਡੀਆਂ ਪਈਆਂ ਘਰੇ, ਉਹਨਾਂ ਨੂੰ ਸੱਦੋ, ਉਹਨਾਂ ਨੂੰ ਲੈ ਕੇ ਆਓ ਥਾਣੇ 'ਚ, ਉੱਥੇ ਇਨਕੁਆਰੀ ਕਰੇ, ਉਹਨਾਂ ਦੀ ਇਨਕੁਆਰੀ ਹੋਣੀ ਚਾਹੀਦੀ, ਸਾਰੀ police ਇਨਕੁਆਰੀ ਕਰੇ ਉਹਨਾਂ ਦੀ, ਸਾਰਾ ਇੱਥੇ ਲੈ ਕੇ ਆਉਣ ਉਹਨਾਂ ਨੂੰ, ਚੱਕ ਕੇ ਗੱਡੀ ਲੈ ਕੇ ਆਉਣ।
ਘਰ ਦਾ ਘਰ ਹੀ ਉੱਜੜ ਗਿਆ।
ਜਿਹੜੀ ਗੱਡੀ ਰਾਤੀ ਲੈ ਗਏ, ਉਹ ਗੱਡੀ ਕਿੱਦਾਂ ਲੈ ਗਏ police ਵਾਲੇ ਆਉਂਦੇ ਆ ਸਾਰ, ਉਹ ਗੱਡੀ ਕਿੱਦਾਂ ਲੈ ਗਏ ਉੱਥੋਂ? ਉਹਦੇ ਕੋਲੋਂ ਗੱਡੀ ਚੱਕ ਕੇ ਲੈ ਗਏ police ਵਾਲਿਆਂ ਕੋਲ। ਆਲਟੋ ਗੱਡੀ ਸੀਗੀ ਜੀ, ਉਹਦੀ ਨੰਬਰ ਪਲੇਟ ਵੀ ਸਾਡੇ ਕੋਲ ਆ। ਹਾਂਜੀ, ਨੰਬਰ ਪਲੇਟ ਸਾਡੇ ਕੋਲ ਆ ਉਹਦੀ ਜੀ। ਸਾਰੀ ਇਨਕੁਆਰੀ ਹੋਣੀ ਚਾਹੀਦੀ ਆ। ਸਾਡੀ punjab sarkar ਨੂੰ ਇਹੋ ਬੇਨਤੀ ਹੱਥ ਜੋੜ ਕੇ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਆ।
ਥੱਲਿਓਂ ਕੱਢਿਆ ਬੰਦਾ।
ਜਿਹਨੇ ਐਕਸੀਡੈਂਟ ਕੀਤਾ ਕਿੱਥੋਂ ਦੇ ਆ?
ਹਾਂ, ਉਹ ਜੀ ਹੈਗੇ ਦੰਦੂਪੁਰ, ਭਗਤਪੁਰ, ਸ਼ੇਖੂਪੁਰ ਦੇ ਲਾਗੇ ਦੇ।
ਹਾਂਜੀ ਸਰ, ਕੀ ਨਾਂ ਤੁਹਾਡਾ?
ਮੇਰਾ ਬਲਜੀਤ ਵਿਰਕਾ ਜੀ।
ਹਾਂਜੀ ਸਰ, ਕੀ ਤੁਸੀਂ ਮੌਕੇ ਵਾਰਦਾਤ ਤੇ ਮੌਜੂਦ ਸੀ ਜਦੋਂ ਐਕਸੀਡੈਂਟ?
ਹਾਂ ਬਿਲਕੁਲ ਜੀ, ਮੈਂ ਜਿਹੜੀ ਸੀਟੀ ਸਕੂਲ ਕਾਲਜ ਆ ਕੇ ਸਕੂਲ ਆ, ਉਹਨਾਂ ਦੀ ਬੱਸ ਜਲੰਧਰ ਸਾਈਡ ਤੋਂ ਆ ਰਹੀ ਸੀ। ਮੈਂ ਬਿਲਕੁਲ ਬੱਸ ਦੇ ਬੈਕ ਸਾਈਡ ਤੇ ਸੀਗਾ। ਬੱਸ ਬਹੁਤ ਸਲੋ ਸਪੀਡ ਵਿੱਚ ਸੀ, ਕੋਈ ਤੇਜ਼ ਨਹੀਂ ਸੀ ਉਹ। ਤੇ ਬੱਸ ਆ ਰਹੀ ਸੀ ਜਲੰਧਰ ਤੋਂ KAPURTHALA ਸਾਈਡ, ਪੀਰ ਚੌਧਰੀ ਦੇ ਮੋੜ ਦੇ ਬਰਾਬਰ ਆ ਕੇ KAPURTHALA ਸਾਈਡ ਤੋਂ ਆਲਟੋ ਗਈ ਜਲੰਧਰ ਵੱਲ ਨੂੰ, ਤੇ ਕਰੀਮ ਜਿਹਾ ਕਲਰ ਦੀ ਆਲਟੋ ਸੀ, ਉਹਦੇ ਵਿੱਚ ਮੋਟਰਸਾਈਕਲ ਵੱਜਦਾ ਮੈਂ ਦੇਖਿਆ, ਬੱਸ ਦੇ ਅੱਗਿਓਂ ਵੱਜਾ। ਪਤਾ ਇਹ ਲੱਗਾ ਕਿ ਉਹ ਬੀਬੀ ਦੇ ਮੁਤਾਬਕ ਉਸ ਲੇਡੀ ਦੇ ਕਿ ਇਹ ਬੱਸ ਨਾਲ ਟਕਰਾ ਕੇ ਮੇਰੇ ਦੇ ਅੱਗੇ ਡਿੱਗੇ ਆ। ਬੱਸ ਵਾਲਿਆਂ ਨੇ ਵੈਰੀਫਾਈ ਕੀਤਾ ਮੈਂ ਵੀ ਬੱਸ ਤੇ ਕੋਈ ਝਰੀਟ ਨਹੀਂ ਸੀ, ਕੋਈ ਨਿਸ਼ਾਨ ਨਹੀਂ ਸੀ ਉਸ ਦੇ, ਜੋ ਸੱਚਾਈ ਆ। ਇਹ ਦੋਨੋਂ ਡਿੱਗਦੇ ਮੈਂ ਦੇਖਿਆ ਜੀ। ਮੈਂ ਉਸ ਵੇਲੇ ਸਕੂਟਰ ਸਾਈਡ ਤੇ ਲਾਇਆ, ਚੱਕਿਆ। ਜਿਹੜੇ ਬਜ਼ੁਰਗ ਸੀ, ਸਿਆਣੀ ਉਮਰ ਦੇ, ਦਾੜੀ ਖੁੱਲੀ ਸੀ, ਉਹਨਾਂ ਦੇ ਲੱਤ ਤੇ ਪਲਸਤਰ ਵੀ ਲੱਗਾ ਸੀ, ਇੱਕ ਸਾਈਡ ਤੇ ਕੋਈ ਪੱਟੀ ਲੱਗੀ ਸੀ, ਹਾਂ ਨੀਲਾ ਜਿਹਾ ਪਲਸਤਰ ਸੀਗਾ। ਉਹਨੂੰ ਚੈੱਕ ਕੀਤਾ ਤਾਂ ਉਹਨਾਂ ਦੇ ਨੱਕ ਚੋਂ ਔਰ ਕੰਨਾਂ ਚੋਂ ਖੂਨ ਵਗ ਰਿਹਾ ਸੀਗਾ ਤੇ ਬਲੱਡ ਕਾਫੀ ਡੁੱਲ ਚੁੱਕਾ ਸੀ। ਉਹ ਬਿਲਕੁਲ ਕਹਿ ਲਓ ਵੀ ਉਸ ਵੇਲੇ ਜਾਪਿਆ ਸੀ ਕਿ ਉਹ ਡੈਡ ਹੋ ਚੁੱਕੇ ਆ। ਮੁੰਡਾ ਜਿਹੜਾ ਸੀ ਕਾਰ ਦੇ ਥੱਲੇ ਫਸ ਚੁੱਕਾ ਸੀ, ਆਲਟੋ ਦੇ ਉੱਪਰ ਖੜੀ ਸੀ। ਫਿਰ ਉਹ ਕਾਰ ਅੱਗੇ ਪਿੱਛੇ ਨਹੀਂ ਹੋਈ। ਫਿਰ ਅਸੀਂ 8-10 ਜਣਿਆਂ ਨੇ ਕਾਰ ਚੱਕ ਕੇ ਸਾਈਡ ਤੇ ਕੀਤੀ, ਉਹਨੂੰ ਥੱਲੋਂ ਖਿੱਚਿਆ, ਕਾਰ ਦੇ ਥੱਲੋਂ ਕੱਢਿਆ ਜੀ ਬਾਹਰ, ਕੱਢ ਕੇ ਉਹਨੂੰ ਲੰਮਾ ਪਾਇਆ, ਸਾਹ ਚੱਲਦੇ ਸੀ ਉਹਦੇ।
ਕਾਰ ਦੇ ਥੱਲੇ ਵਿੱਚ
ਫਿਰ ਪਾਣੀ ਵੀ ਅਸੀਂ ਪਿਆ ਕਿ ਪਾਣੀ ਨਹੀਂ ਹੈ ਮੌਕੇ ਤੇ ਪਿਆਈਦਾ ਜੀ। ਉਸ ਤੋਂ ਬਾਅਦ ਉਹਨੂੰ ਚੱਕਿਆ ਸੀ, ਚੱਕ ਕੇ ਉਸੇ ਆਟੋ ਦੇ ਵਿੱਚ ਰੱਖਿਆ। ਉਹ ਲੇਡੀ ਨਾਲ ਬੈਠ ਗਈ ਹੈ, ਮੁੰਡਾ ਕਮੋਂਡਾ ਜਾਂ ਮੈਨੂੰ ਨਹੀਂ ਪਤਾ ਅਨਨੋਨ ਸੀ ਕੌਣ ਸੀਗਾ। ਵਲੰਟੀਅਰ ਸਾਰੀ ਉੱਪਰਲੇ ਦੂਸਰੀ ਸਾਈਡ ਹੋ ਕੇ ਉਹਨੂੰ ਸਿਵਲ ਹਸਪੀਟਲ ਭੇਜਿਆ। 2-4 ਮਿੰਟ ਬਾਅਦ ਅਸੀਂ ਉਹ ਬਜ਼ੁਰਗ ਦੀ ਲਾਸ਼ ਚੱਕ ਕੇ ਸਾਈਡ ਤੇ ਕੀਤੀ ਆ। ਸੌਰੀ, ਮੈਂ ਲਾਸ਼ ਕਹਿ ਗਿਆ, ਹੱਕ ਨਹੀਂ ਮੈਨੂੰ। ਉਸ ਵੇਲੇ ਮੈਂ ਉਹਨਾਂ ਦੀ ਬਾਡੀ ਜਿਹੜੀ ਚੱਕ ਕੇ ਸਾਈਡ ਤੇ ਕੀਤੀ ਆ। ਤੇ ਇੱਕ ਕੋਈ ਬੰਦਾ ਹੈਲਮਟ ਪਾ ਕੇ ਬੈਠਾ ਸੀ ਨਬਜ ਫੜ ਕੇ, ਉਹ ਕਹਿੰਦਾ ਵੀ ਇਹਨਾਂ ਦੀ ਨਬਜ ਚੱਲਦੀ ਆ। ਜਦੋਂ ਇੰਨਾ ਕਿਹਾ ਸੀ, ਉਸੇ ਵੇਲੇ ਇੱਕ ਜੀਪ ਰੋਕੀ ਆ, ਮਹਿੰਦਰਾ ਬਲੈਰੋ। ਉਹਦੀ ਪਿਛਲੀ ਸੀਟ ਤੇ ਫਿਰ ਜਸਵਿੰਦਰ ਮੁੰਡਾ ਉੱਥੇ ਪੀਰ ਚੌਧਰੀ ਮੋੜ ਤੇ ਦੁਕਾਨ ਕਰਦਾ ਆ, ਜਸਵਿੰਦਰ ਨਾਲ ਬੈਠਾ, ਦੋ ਮੁੰਡੇ ਸਰਦਾਰ ਹੋਰ ਬਿਠਾਏ ਆ, ਉਹ ਵੀ ਅਸੀਂ ਉੱਥੋਂ ਗੱਡੀ ਬੈਕ ਕਰਾ ਕੇ ਸਿਵਲ ਹਸਪੀਟਲ ਭੇਜਤੇ ਆ। ਉਸ ਵੇਲੇ ਤੱਕ ਦੋਨੋਂ ਬੰਦੇ ਲਾਈਵ ਸੀਗੇ। ਵੱਜੇ ਆ ਕਾਰ ਦੇ ਵਿੱਚ ਜੀ, ਵੱਜੇ ਬਹੁਤ ਜ਼ਿਆਦਾ ਜ਼ੋਰ ਦੇ ਨਾਲ ਕਿ ਸਪੀਡ ਨਾਲ ਸੀਗੇ ਤੇ ਸੀ। ਇਹ ਨਹੀਂ ਜਾਣਦਾ, ਰੱਬ ਜਾਣਦਾ ਹੁਣ ਵੀ ਬੱਸ ਦੇ ਅੱਗੇ ਉਹ ਕਿਹਦੇ ਨਾਲ ਟਕਰਾ ਕੇ ਕਾਰ ਦੇ ਮੂਹਰੇ ਗਏ ਜੀ। ਜੋ ਸੱਚਾਈ ਆ ਜੀ, ਆਪਣਾ ਕਿਸੇ ਨਾਲ ਕੋਈ ਨਹੀਂ ਹੈ, ਨਾ ਬੱਸ ਵਾਲੇ ਨਾਲ ਆਪਣਾ ਕੋਈ, ਨਾ ਕਾਰ ਵਾਲੇ ਨਾਲ। ਤੇ ਚਲੋ ਇਹ ਤਾਂ ਇਨਸਾਨੀਅਤ ਦੇ ਨਾਤੇ ਜੋ ਸੱਚ ਆ, ਮੈਂ ਮੌਕੇ ਤੇ ਸਾਰਾ ਟ੍ਰੈਫਿਕ ਖੁਲਾ ਕੇ ਉਸ ਤੋਂ ਬਾਅਦ ਮੈਂ ਵਾਪਸ ਬਾਜ਼ਾਰ ਦਾ ਕੰਮ ਸੀ।
ਕੀ ਟਾਈਮ ਸੀ ਉਦੋਂ?
ਤੇ ਕਰੀਬ ਕੁਛ ਮਸਾ ਜਿਹਾ ਸੀਗਾ, ਕੋਈ 7 ਵਜੇ ਦਾ ਟਾਈਮ ਹੋਊਗਾ ਜੀ, ਕੋਈ ਜ਼ਿਆਦਾ ਨਹੀਂ ਅੰਦਾਜ਼ਾ ਨਹੀਂ, ਇੱਥੇ ਕੁ ਦਾ ਟਾਈਮ ਸੀਗਾ ਜੀ।
ਤੁਹਾਡੇ ਮੁਤਾਬਕ ਗਲਤੀ ਕਿਹਦੀ ਲੱਗਦੀ?
ਕੁਛ ਨਹੀਂ ਕਹਿ ਸਕਦੇ ਜੀ ਹੁਣ ਨਾ ਮੈਂ ਤੇ ਜਾਂ ਤਾਂ ਹੋਵੇ ਵੀ ਆਮੋ ਸਾਹਮਣੇ।
ਤੁਸੀਂ ਕਹਿੰਦੇ ਹੋ ਵੀ ਮੁੰਡਾ ਕਾਰ ਥੱਲਿਓਂ ਕੱਢਿਆ?
ਹਾਂਜੀ, ਕਾਰ ਥੱਲੇ ਤਾਂ ਫਿਰ ਕਾਰ ਰੋਲ ਕਰਕੇ ਲਿਆ ਹੀ ਨਾ ਉਹਨੂੰ। ਜਦੋਂ ਮੋਟਰਸਾਈਕਲ ਟਕਰਾਇਆ ਤੇ ਟਕਰਾ ਕੇ ਪਿਛਲੀ ਸਵਾਰੀ ਜਿਹੜੇ ਬਜ਼ੁਰਗ ਸੀ ਉਹ ਸਾਈਡ ਤੇ ਡਿੱਗੇ ਆ। ਮੁੰਡਾ ਜਿਹੜਾ ਮੋਟਰਸਾਈਕਲ ਵੀ ਨਿਕਲ ਗਿਆ ਤੇ ਕਾਰ ਮੁੰਡੇ ਦੇ ਉੱਪਰ ਦੀ ਚੜ੍ਹ ਕੇ ਟੱਪ ਕੇ ਉੱਪਰ ਚਲੀ ਗਈ ਆ। ਰੋਲ ਕੀਤਾ ਕਾਰ ਨੇ ਜੀ, ਰੋਲ ਕੀਤਾ ਆ। ਕਾਰ ਫਿਰ ਅੱਗੇ ਪਿੱਛੇ ਨਹੀਂ ਸੀ ਹੋਈ ਸੀ। ਅਸੀਂ ਕੋਸ਼ਿਸ਼ ਕੀਤੀ ਬੀਬੀ ਨੂੰ ਕਿਹਾ ਅੱਗੇ ਪਿੱਛੇ ਕਰ, ਨਹੀਂ ਹੋਈ। ਕੋਈ ਮੁੰਡਾ ਭਾਰਾ ਸੀ, ਮੇਰੇ ਕੋਲ ਸਿਹਤ ਤਗੜੀ ਸੀ ਉਹਦੀ। ਤੇ ਫਿਰ ਪਿੱਛੋਂ ਹੀ ਕਾਰ ਚੁੱਕੀ ਆ ਜੀ, ਕਾਰ ਚੁੱਕ ਕੇ ਸਾਈਡ ਤੇ ਕੀਤੀ ਆ ਘੁਮਾ ਕੇ, ਫਿਰ ਥੱਲੋਂ ਡੈੱਡ ਬੋਡੀ ਉਹਦੀ ਕੱਢੀ ਆ ਜੀ। ਤੇ ਉਹ ਮੁੰਡੇ ਦੇ ਉਸਲੇ ਵੈਸੇ ਸਾਹ ਚੱਲਦੇ ਪਏ ਸੀ, ਬਜ਼ੁਰਗ ਦੇ ਨਹੀਂ ਸੀ ਸਾਹ ਹੈਗੇ। ਅਸੀਂ ਨੱਕ ਨੂੰ ਟੱਚ ਕੀਤਾ, ਸਾਹ ਸੂ ਪੰਪ ਵੀ ਕੀਤੀ ਆ ਚੈਸਟ ਨੂੰ ਵੀ। ਚਲੋ ਜਿੰਨਾ ਜੋ ਸਾਨੂੰ ਫਸਟ ਏਡ ਚ ਸੀਗਾ ਆਹ ਸੀਗਾ ਜੀ, ਬਸ ਜੋ ਸੱਚਾਈ ਆ ਮੌਕੇ ਤੇ।
ਜ਼ਿੰਦਗੀਆਂ ਬਚਾਉਣ ਦੀ ਕੋਸ਼ਿਸ਼।
ਚਲ ਸਰ, ਮੇਰੇ ਫਾਦਰ ਤੇ ਮੇਰੇ ਬ੍ਰਦਰ ਦਵਾਈ ਲੈਣ ਆਏ ਸੀ ਫਾਦਰ ਸਾਹਿਬ ਦੀ।
ਤੇ ਕਿੱਥੇ ਦਵਾਈ ਲੈਣ ਆਏ ਸੀ?
ਸਰ, ਪੀਰ ਚੌਧਰੀ ਖਾਨ ਤੋਂ। ਸਰ, ਉਹ ਗੱਡੀ ਲਿਆਈ ਕੁੜੀ, ਉਹਨੇ ਗੱਡੀ ਚਾੜਤੀ ਡੈਡੀ ਤੋਂ।
ਕਿੱਥੇ ਐਕਸੀਡੈਂਟ ਹੋਇਆ ਹੈਗਾ?
ਇਹ ਪੀਰ ਚੌਧਰੀ ਰੋਡ ਤੇ ਜੀ।
ਵੀਰ ਚੌਧਰੀ ਰੋਡ ਤੇ।
ਹਾਂਜੀ।
ਕੀ ਕਾਰਨ ਕੀ ਹੋਇਆ ਐਕਸੀਡੈਂਟ ਦਾ?
ਹਾਂਜੀ।
ਕਾਰਨ ਕੀ ਹੋਇਆ ਐਕਸੀਡੈਂਟ ਦਾ?
ਕਾਰਨ ਸਰ, ਇਹ ਕ੍ਰਾਸ ਕਰਨ ਲੱਗੇ ਸੀਗੇ ਗੱਡੀ ਉਹ ਤੇਜ਼ ਲੈ ਕੇ ਆਈ ਜਨਾਬ ਸਾਡੇ ਕੋਲ।
ਤੇ ਕੌਣ ਗੱਡੀ ਲੈ ਕੇ ਦੇ ਰਿਹਾ?
ਲੇਡੀ ਸੀਗੇ ਸਰ।
ਕਿਹੜੀ ਗੱਡੀ ਸੀਗੀ ਉਹ?
ਆਲਟੋ ਸਰ।
ਤੇ ਕੀ ਹੁਣ ਕੀ ਉਸ ਟਾਈਮ ਹੋਇਆ?
ਇਹ ਸਰ ਕਾਰਵਾਈ ਨਹੀਂ ਕੋਈ ਵੀ ਕਰ ਰਿਹਾ police.
ਤੇ ਜਿਹੜੇ ਜਿਹਨਾਂ ਦੇ ਸੱਟਾਂ ਲੱਗੀਆਂ, ਕੀ ਹੋਇਆ?
ਨਹੀਂ ਸਰ, ਉਹ ਐਕਸਪਾਇਰ ਹੋ ਗਏ ਦੋਨੇ ਹੀ।
ਉਹ ਮੌਕੇ ਤੇ ਐਕਸਪਾਇਰ ਹੋ ਗਏ ਸੀਗੇ।
ਮੌਕੇ ਤੇ ਐਕਸਪਾਇਰ ਹੋ ਗਏ।
ਹਾਂਜੀ।
ਹਾਂਜੀ।
ਤੇ ਹੁਣ ਕਦੋਂ ਦੀ ਡੈਥ ਹੋਈ ਪਈ?
ਕੱਲ ਸ਼ਾਮ 5:30 ਵਜੇ ਦੀ ਹੋਈ ਹੈ।
ਉਹ ਕੱਲ ਸਰ ਸ਼ਾਮ ਦੀ 6 ਵਜੇ।
ਠੀਕ ਹੈ। ਤੇ ਤੁਹਾਨੂੰ ਪਤਾ ਹੈਗਾ ਕਿੰਨੀ ਗੱਡੀ ਮਾਰੀ ਜਾਂ ਕੁਛ ਹੈਗਾ ਕੋਈ?
ਹਾਂਜੀ ਸਰ, ਸਭ ਪਤਾ ਹੈ, ਸਾਰਾ ਕੁਝ ਪਤਾ ਲੱਗ ਗਿਆ ਸਰ।
ਹਾਂਜੀ, ਸਭ ਪਤਾ ਵਾ, ਨੰਬਰ ਪਲੇਟ ਤੱਕ ਉਹਨਾਂ ਦੀ ਮਿਲ ਗਈ ਹੈ ਜੀ।
ਗੱਡੀ ਦਾ ਨੰਬਰ ਕੀ ਹੈਗਾ?
ਗੱਡੀ ਦਾ ਨੰਬਰ ਹੈਗਾ PB 09 H 4748।
ਹਾਂਜੀ। ਠੀਕ ਹੈ, ਕਿਹੜੀ ਗੱਡੀ ਸੀਗੀ?
ਆਲਟੋ।
ਠੀਕ ਹੈ, ਚਲਾ ਕੌਣ ਰਿਹਾ ਸੀ?
ਲੇਡੀਜ਼ ਚਲਾ ਰਹੀ ਸਰ।
ਲੇਡੀਜ਼ ਦਾ ਕੋਈ ਨਾਮ ਵਗੈਰਾ ਪਤਾ ਤੁਹਾਨੂੰ?
ਨਹੀਂ ਸਰ, ਗੁਰਤੇਜ ਕੌਰ।
ਤੇ ਹੁਣ ਇੱਥੇ ਮੰਗ ਕੀ ਕਰਦੇ ਹੈਗੇ ਤੁਸੀਂ?
ਮੰਗੇ ਇਨਸਾਫ ਚਾਹੀਦਾ ਸਾਨੂੰ ਜੀ।
ਮੰਗ ਸਰ ਇਨਸਾਫ ਦੀ ਕਰਦੇ ਸਰ।
ਸਵੇਰ ਦੇ ਹੀ ਬੈਠੇ ਆ ਜੀ ਆਣ ਕੇ 10 ਵਜੇ ਦੇ।
ਸਵੇਰ ਦੇ ਤਿੰਨਾਂ ਪਿੰਡਾਂ ਦੇ ਆ ਕੇ ਬੰਦੇ ਬੈਠੇ ਭੁੱਖਣ ਭਾਣੇ ਪੀਤੀ ਥਾਣੇ ਵਿੱਚ, ਕੋਈ
ਹੁਣ ਕਰਦੇ, ਹੁਣ ਕਰਦੇ, ਕੋਈ ਨਹੀਂ ਸਰ, ਇਨਸਾਫ ਹੀ ਨਹੀਂ ਮਿਲਦਾ।
10 ਵਜੇ ਦੇ ਆਣ ਕੇ ਬੈਠੇ ਆ, ਆਪਦੇ ਕੰਮ ਕਰੀ।
ਸੁਣਵਾਈ ਨਹੀਂ ਹੁੰਦੇ ਪਏ।
ਆਪਦੇ ਕੰਮ ਕਾਰ ਕਰੀ ਜਾਂਦੇ ਸਰ।
ਕੰਮ ਕੀ ਕਰਦੇ ਹੈਗੇ ਫਾਦਰ ਸਾਹਿਬ ਤੁਹਾਡੇ?
ਫਾਦਰ ਸਾਹਿਬ ਸਰ ਮੇਰਾ ਮਿਸਤਰੀ ਦਾ ਕੰਮ ਕਰਦੇ।
ਤੇ ਬ੍ਰਦਰ ਕੀ ਕੰਮ ਕਰਦਾ ਹੈ?
ਮਿਸਤਰੀ ਦਾ ਮੈਸਨ ਸੀਗੇ, ਬ੍ਰਦਰ ਪ੍ਰਾਈਵੇਟ ਜੌਬ ਕਰਦੇ ਸੀਗੇ।
ਬ੍ਰਦਰ RCF ਅੰਦਰ ਸੀਗੇ ਪ੍ਰਾਈਵੇਟ।
ਤੇ ਹੁਣ ਤੱਕ ਇਹਨਾਂ ਕਿਉਂ ਨਹੀਂ ਸੁਣੀ? ਕੋਈ ਸਿਆਸੀ ਦਬਾਅ ਆ ਕੀ ਆ?
ਪਤਾ ਨਹੀਂ ਸਰ, ਸੋਹਣੇ ਨਹੀਂ ਰਿਹਾ ਇਹ,
ਇਹ ਸਰ
ਸਾਨੂੰ ਪਤਾ ਇਹ ਕਾਹਤੋਂ ਨਹੀਂ ਸੁਣਦੇ ਜੀ।
ਇਹਨਾਂ ਨੂੰ ਪਤਾ ਹੋ ਸਰ।
ਸਵੇਰ ਦੇ ਹੀ ਬੈਠੇ 10
ਸਵੇਰ ਦੇ
ਬੈਠੇ ਸਵੇਰੇ 8 ਵਜੇ ਭੁੱਖਣ ਭਾਰੇ, ਹੁਣ ਕਰਦੇ, ਹੁਣ ਕਰਦੇ, ਅਜੇ ਤੱਕ ਕੋਈ ਸੁਣਵਾਈ ਨਹੀਂ ਕੀਤੀ ਸਾਡੀ।
ਕੋਈ ਸੁਣਵਾਈ ਨਹੀਂ ਕਰਦਾ ਹੈਗਾ ਬਸ।
ਪੂਰੇ ਪੂਰੇ ਪਿੰਡ ਦੇ ਵਿੱਚ ਕੋਈ ਚੁੱਲ੍ਹਾ ਨਹੀਂ ਬਲਿਆ ਰਾਤ।
ਕਿੰਨੇ ਵਜੇ ਐਕਸੀਡੈਂਟ ਹੋਇਆ, ਕਿੱਥੇ ਹੋਇਆ?
ਕੱਲ 6 ਵਜੇ ਹੋਇਆ ਸਰ, ਪੀਰ ਚੌਕ ਹਾਂਜੀ।
ਸ਼ਾਮੀ।